ਸਿੰਘ ਦਾ ਬਾਣਾ ਪਾ ਕੇ ਸ਼ਰਾਰਤੀ ਅੰਸਰਾਂ ਦੇ ਵੱਲੋਂ ਨਸ਼ਾ ਵੇਚਣ ਤੇ ਅਮਨ ਭੰਗ ਕਰਨ ਦੀਆਂ ਘਟਨਾਵਾਂ ਵੇਖਣ ਨੂੰ ਮਿਲੀਆਂ ਤੇ ਇਹਨਾਂ ਸ਼ਰਾਰਤੀ ਅੰਸਰਾਂ ਨੂੰ ਚੇਤਾਵਨੀ ਦਿੰਦਿਆਂ ਹੋਇਆ ਸਮਰਾਲਾ ਵਿਖੇ ਹਲਕਾ ਸਮਰਾਲਾ ਦੀਆਂ ਨਹਿੰਗ ਜਥੇਬੰਦੀਆਂ ਨੇ ਮਾਚੀਵਾਰਾ ਰੋਡ ਤੇ ਗੁਰਦੁਆਰਾ ਸ੍ਰੀ ਸੰਗਤ ਸਾਹਿਬ ਵਿਖੇ ਸਾਂਝੇ ਤੌਰ ਤੇ ਮੀਟਿੰਗ ਕੀਤੀ ਹੈ ਜਿਸ ਦੇ ਵਿੱਚ ਉਹਨਾਂ ਕਿਹਾ ਕਿ ਅਜਿਹੇ ਸ਼ਰਾਰਤੀ ਅੰਸਰਾਂ ਨੂੰ ਚੇਤਾਵਨੀ ਦਿੱਤੀ ਜਾਂਦੀ ਹੈ ਜਾਂ ਤਾਂ ਇਹ ਧਾਰਮਿਕ ਬਾਣਾ ਉਤਾਰ ਦੇਣ ਜਾਂ ਫਿਰ ਸੁਧਰ ਜਾ ਉਨਾ ਤੇ ਸਖਤ ਤੋਂ ਸਖਤ ਕਾਰਵਾਈ ਹੋਵੇਗੀ ਤੇ ਨਾਲ ਸ਼ਰਤੀ ਅੰਸਰਾ ਤੇ ਪਹਿਲਾ ਨਿਹੰਗ ਸਿੰਘ ਜਿੱਥੇ ਬੰਦੀਆਂ ਦੇ ਵੱਲੋਂ ਕਾਰਵਾਈ ਕੀਤੀ ਜਾਵੇਗੀ ਤਨਸਲ ਬਾਦ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਕਾਰਵਾਈ ਕਰੇਗੀ ਪਹਿਲਾ ਨਿਹੰਗ ਸਿੰਘ ਜਥੇਬੰਦੀਆਂ ਕਾਰਵਾਈ ਕਰਨਗੀਆਂ ਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂਆਂ ਦਾ ਕਹਿਣਾ ਹੈ ਕਿ ਕਿਸੇ ਵੀ ਹਾਲਤ ਦੇ ਵਿੱਚ ਹਲਕਾ ਸਮਰਾਲਾ ਦੇ ਵਿੱਚ ਅਮਨ ਸ਼ਾਂਤੀ ਨੂੰ ਪੰਗ ਨਹੀਂ ਹੋਣ ਦਿੱਤਾ ਜਾਵੇਗਾ ਨਿਹੰਗ ਸੁਜਾਨ ਸਿੰਘ ਮਜਾਲੀ ਜਥੇਦਾਰ ਬਾਬਾ ਬੁੱਢਾ ਦਲ ਦਾ ਕਹਿਣਾ ਹੈ ਕਿ ਸਾਨੂੰ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਅੱਜਕੱਲ੍ਹ ਕੁਝ ਸਿੰਘ ਨੀਲੇ ਬਾਣੇ ਨੂੰ ਪਾ ਕੇ ਗਲਤ ਕੰਮ ਨਸ਼ਾ ਵੇਚਣ ਲੋਕਾਂ ਦਾ ਕੁਟਮਾਰ ਕਰਨ ਨਜਾਇਜ਼ ਕਬਜ਼ੇ ਕਰਨ ਤੇ ਹੋਰ ਵੀਕਾ ਇਤਰਾ ਦੀਆਂ ਬਦਮਾਸ਼ੀਆਂ ਕਰ ਰਹੇ ਨੇ ਤੇ ਇਹ ਸਾਰੇ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਵੱਲੋਂ ਬਾਣੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਇਸੇ ਨੂੰ ਰੋਕਣ ਵਾਸਤੇ ਉਹਨਾਂ ਦੇ ਵੱਲੋਂ ਇਕੱਠ ਕੀਤਾ ਗਿਆ ਤੇ ਇਸੇ ਦੌਰਾਨ ਸਿੰਘਾਂ ਨੂੰ ਗੁਰੂ ਮਰਿਆਦਾ ਦੇ ਵਿੱਚ ਚੱਲਣ ਦੇ ਲਈ ਕਿਹਾ ਗਿਆ ਤੇ ਜਿਹੜਾ ਗੁਰੂ ਮਰਿਆਦਾ ਦੇ ਉਲਟ ਜਿਹਾ ਕੰਮ ਕਰੇਗਾ ਉਸ ਦਾ ਸਾਥ ਨਹੀਂ ਦਿੱਤਾ ਜਾਵੇਗਾ ਦਰਸਲ ਇਹਨਾਂ ਨਕਲੀ ਸਿੰਘਾਂ ਨੂੰ ਇਹਨਾਂ ਚੇਤਾਵਨੀ ਦਿੱਤੀ ਹੈ ਕਿ ਨਿਹੰਗ ਜਥੇਬੰਦੀਆਂ ਤੋਂ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਹੁੰਦਾ ਉਹ ਨਕਲੀ ਸਿੰਘ ਹੁੰਦੇ ਨੇ ਅਜਿਹੇ ਸਿੰਘਾਂ ਤੇ ਕਾਰਵਾਈ ਹੋਵੇਗੀ ਤੇ ਮੀਡੀਆ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜਦ ਖਬਰ ਜਾਂਦੀ ਹੈ ਤਾਂ ਨਿਹੰਗ ਸਿੰਘਾਂ ਨੂੰ ਬਦਨਾਮ ਕੀਤਾ ਜਾਂਦਾ ਹੈ ਜਿਸ ਦੇ ਨਾਲ ਉਹਨਾਂ ਦੇ ਮਨ ਨੂੰ ਕਾਫੀ ਠੇਸ ਪਹੁੰਚਦੀ ਹੈ ਤੇ ਉਹਨਾਂ ਬੇਨਤੀ ਕੀਤੀ ਹੈ ਕਿ ਜਦ ਵੀ ਕੋਈ ਅਜਿਹਾ ਨਿਹੰਗ ਸਿੰਘ ਕੋਈ ਗਲਤ ਕੰਮ ਕਰਦਾ ਫੜਿਆ ਜਾਂਦਾ ਹੈ ਤਾਂ ਉਸ ਦੀ ਦਲ ਪੰਥ ਦੀ ਚੰਗੀ ਤਰ੍ਹਾਂ ਦੇ ਨਾਲ ਪਹਿਚਾਨ ਕੀਤੀ ਜਾਵੇ ਕਿ ਉਸ ਦੇ ਨਾਲ ਪੰਥ ਦਾ ਨਾਮ ਖਰਾਬ ਨਾ ਕੀਤਾ ਜਾਵੇ। ਵਾਹਿ ਪਜੀਕਾ ਖਾਲਸਾ ਵਾਹਿ ਜੀ ਕੀ ਫਤਿਹ ਸਜਾਨ ਸਿੰਘ ਮਝਾਲੀ ਜਦਲ ਬਾਬਾ ਬੁੱਢਾ ਦਾ ਸ਼੍ਰੋਮਣੀ ਪੰਥੀ ਕਚਨਦਕੋੜੀ ਸਮਰਾਲੇ ਤੋਂ ਅਸੀਂ ਬੜੇ ਦੁੱਖ ਨਾਲ ਕਿਤੇ ਸਾਰੇ ਸਿੰਘ ਇਕੱਤਰ ਹੋਏ ਆ ਕਿਉਂਕਿ ਕੁਝ ਸਿੰਘ ਨੀਲਾ ਬਾਣਾ ਪਾ ਕੇ ਘਰ ਭਾਈਆਂ ਗਲਤ ਨਸ਼ਾ ਵੇਚਣ ਲੋਕਾਂ ਨਾਲ ਲੜਨ ਪੈਣਾ ਨਜਾਇਜ਼ ਕਬਜ਼ੇ ਕਰਨ ਲੋਕਾਂ ਨੂੰ ਪਰੇਸ਼ਾਨ ਕਰਨ ਅਜਮਾਸ਼ੀ ਕਰਨ ਉਹ ਸਾਰੀ ਬਾਣੇ ਦੀ ਬਦਨਾਮੀ ਕਰਾਉਂਦੇ ਆ ਜਿਨ੍ਹਾਂ ਨੂੰ ਰੋਕਣ ਵਾਸਤੇ ਅੱਜ ਅਸੀਂ ਸਾਰੇ ਸਿੰਘ ਇਕੱਤਰ ਹੋਏ ਆ ਜਿਹੜਾ ਵੀ ਸਿੰਘ ਇਹ ਜੀ ਹਰਕਤ ਕਰਦਾ ਸਾਡਾ ਸਾਰਿਆਂ ਦਾ ਮੁਰਲਾ ਫਰਜਾ ਅਸੀਂ ਇਹੋ ਜਿਹੇ ਸਿੰਘ ਦਾ ਸਾਥ ਨਾ ਦਈਏ ਜਿਹੜਾ ਕੋਈ ਮर्यादा ਦੇ ਉਲਟ ਚੱਲ ਕੇ ਇਹ ਕਾਰਵਾਈਆਂ ਕਰਦੇ ਆ ਬੜਾ ਦੁੱਖ ਲੱਗਦਾ ਇਹ ਜਿਹੜੇ ਸਿੰਘ ਨੇ ਇਹਨਾਂ ਨੇ ਕਿਸੇ ਨਹਿਂਗ ਜਿੱਥੇ ਬੰਦਿਆ ਤੋਂ ਕੋਈ ਅੰਮ੍ਰਿਤ ਨਹੀਂ ਛਕਿਆ ਹੁੰਦਾ ਇਹ ਸੰਤਾ ਮਹਾਪੁਰਸ਼ਾਂ ਦੂਜੇ ਕੱਪੜਿਆਂ ਤੋਂ ਅੰਮ੍ਰਿਤ ਛਕ ਕੇ ਨੀਲੇ ਕੱਪੜੇ ਪਾ ਕੇ ਇਹ ਸਿੰਘ ਕਹੋਂਦੇ ਆ ਦੂਜੇ ਪਾਸੇ ਜਦ ਮੀਡੀਆ ਇਹ ਕੋਈ ਗਲਤ ਕਾਰਵਾਈ ਕਰਦੇ ਆ ਤਾਂ ਮੀਡੀਆ ਪ੍ਰਸ਼ਾਸਨ ਅਕਸਰ ਇਹ ਗੱਲ ਕਹਿੰਦਾ ਇਹ ਨਿਹੰਗ ਸਿੰਘ ਨੇ ਤਾਂ ਜਿਹੜੇ ਅਸਲੀ ਨਿਹੰਗ ਸਿੰਘ ਨੇ ਉਹਨਾਂ ਨੂੰ ਬੜਾ ਦੁੱਖ ਲੱਗਦਾ ਵੀ ਇਹ ਬਦਨਾਮ ਜਿਹੜੀ ਬਦਨਾਮੀ ਆ ਇਹ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਦਾ ਬਾਣਾ ਇਹ ਉਹਨਾਂ ਦੀ ਕੀਤੀ ਜਾਂਦੀ ਆ ਅਸੀਂ ਅਰਸਤੇ ਇਹ ਬੇਨਤੀ ਕਰਨਾ ਚਾਹੁੰਦੇ ਆ ਜਿਹੋਦੇ ਨੀਲੇ ਕਪੜਿਆਂ ਦੇ ਵਿੱਚ ਕੋਈ ਗਲਤ ਕਾਰਵਾਈ ਕਰਦਾ ਹੈ ਗਲਤ ਕੰਮ ਕਰਦਾ ਫੜਿਆ ਜਾਂਦਾ ਤਾਂ ਪ੍ਰੈਸ ਜਾਂ ਪ੍ਰਸ਼ਾਸਨ ਪਹਿਲਾਂ ਉਹਦੀ ਆਇਡੈਂਟੀਟੀ ਕਰੇ ਉਹ ਪਤਾ ਪੜਤਾਲ ਕਰੇ ਵੀ ਇਹ ਸਿੰਘ ਕਿਹੜੇ ਗੱਲਪੰਥ ਦਾ ਕਿਹੜੀ ਜਥੇਬੰਦੀਆਂ ਜੁੜਿਆ ਹੋਇਆ ਉਹ ਤੋਂ ਬਾਅਦ ਜੇ ਖਬਰ ਲੱਗਦੀ ਆ ਤਾਂ ਉਹਨਾਂ ਦਾ ਨਾਮ ਉਸ ਜਥੇਬੰਦੀ ਦੇ ਅਨੁਸਾਰ ਲਿਖ ਕੇ ਉਹਦੀ ਪ੍ਰੈਸ ਦੀ ਖਬਰ ਖਬਰ ਆਉਣੀ ਚਾਹੀਦੀ ਆ ਅਸੀਂ ਇਹ ਬੇਨਤੀ ਕਰਦੇ ਆ ਹਾਂ ਜੇ ਇਸ ਤਰ੍ਹਾਂ ਦੇ ਕਾਰਵਾਈਆਂ ਨੂੰ ਕੱਲ ਬਾਬਾ ਬਲਬੀਰ ਸਿੰਘ ਜੀ ਨੇ ਸਾਨੂੰ ਸਾਰੇ ਸਿੰਘਾਂ ਨੂੰ ਤਾਰਨਾ ਕਰੀ ਆ ਜਿਹੜਾ ਸਾਡਾ ਅਸੀਂ ਅਮਰਤ ਛੱਕਦੇ ਹਾਂ ਮੁੱਢਾ ਦਲ ਦਾ ਜਾਂ ਸਿੰਘ ਸਾਜ ਦੇ ਆ ਅਸੀਂ ਆਪਣਾ ਜੀਵਨ ਸਵਾਰਨ ਵਾਸਤੇ ਆਪਣਾ ਜੀਵਨ ਦਾ ਉੱਚਾ ਪੱਧਰ ਚੱਕਣ ਵਾਸਤੇ ਅਮਰਤ ਛੱਕਦੇ ਹਾਂ ਨਾ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ ਸਮਾ ਤੇ ਅਸੀਂ ਤਾਂ ਗਰੀਬ ਲੋਕਾਂ ਦੀ ਆਮ ਲੋਕਾਂ ਦੀ ਮਦਦ ਵਾਸਤੇ ਜਾਣਾ ਹੁੰਦਾ ਨਾ ਕਿ ਕਿਸੇ ਨਾਲ ਗਲਤ ਵਿਹਾਰ ਕਰਨਾ ਹੁੰਦਾ ਸਾਡੇ ਇਸ ਭੇਖ ਦੇ ਵਿੱਚ ਜਿਹੜੇ ਬੰਦੇ ਡ੍ਰੈਂਟਡ ਕਿਹਨਾਂ ਕੋ ਕੋਈ ਪ੍ਰੂਫ ਨਹੀਂ ਕੋਈ ਅਸਲੀ ਉਹੀਓ ਬਾਣੇ ਪਏ ਹੋਏ ਨੇ ਤਾਂ ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਤੁਸੀਂ ਨਿਹੰਗ ਸ਼ਬਦ ਨਾ ਬਤਿਆ ਜਾਵੇ ਉਹ ਨਕਲੀ ਨੇ ਉਹ ਸਿੰਘ ਦਾ ਕਹਾ ਸਕਦੇ ਆ ਨਿਹੰਗ ਕਹਿਣਾ ਬੜੀ ਮਾੜੀ ਗੱਲ ਉਹਨਾਂ ਨੂੰ ਜਿਹਦੇ ਨਾਲ ਗੁਰੂ ਮਹਾਰਾਜ ਦਾ ਮਰਿਆਦਾ ਦੇ ਉਲਟਾ ਚੱਲ ਕੇ ਆਪਾਂ ਉਹਨਾਂ ਦੀ ਬਦਨਾਮੀ ਕਰਦੇ ਆ ਮਹਾਰਾਜ ਦੀ। ਬੜੀ ਆਉਣ ਵਾਲੇ ਦਿਨਾਂ ਵਿੱਚ ਨਕਲੀ ਜਿਹੜੇ ਸਿੰਘ ਬਣੇ ਹੋਏ ਨੇ ਉਹਨਾਂ ਤੇ ਕਾਰਵਾਈ ਕਰਾਂਗੇ ਪਿਆਰਾ ਜਿਹੜੇ ਵੀ ਸਿੰਘ ਇਸ ਜਿਸ ਤਰ੍ਹਾਂ ਅਸੀਂ ਸਮਰਾਲੇ ਇਲਾਕੇ ਦੇ ਰਹਿੰਦੇ ਆ ਕੋਈ ਵੀ ਨੀਲੇ ਵੀਲੇ ਕੱਪੜਿਆਂ ਦੇ ਵਿੱਚ ਗਲਤ ਕਾਰਵਾਈ ਕਰੂਗਾ ਅਸੀਂ ਉਹਦੇ ਖਿਲਾਫ ਆਪਣੇ ਤੌਰ ਤੇ ਬੁੱਢਾ ਦਲ ਕੰਨੀਓ ਉਸ ਪ੍ਰਸ਼ਾਸਨਕਾਂ ਨੂੰ ਵੀ ਅਸੀਂ ਉਹਦੀ ਸ਼ਿਕਾਇਤ ਕਰਕੇ ਇਹੋ ਜੇ ਗਲਤ ਅਨਸਰਾਂ ਨੂੰ ਪਹਿਲਾਂ ਦਰਖੋਸ਼ ਸ਼ਿਕਾਇਤ ਕਰਾਂਗੇ ਉਹਦੇ ਫਿਰ ਨਹੀਂ ਗਲਤ ਕੰਮ ਕਰਨ ਹੋਣਗੇ ਅਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਕਰਕੇ ਉਹ ਲੋਕਾਂ ਦੇ ਖਿਲਾਫ ਕਾਰਵਾਈ ਕਰਾਉਣ ਵਿੱਚ ਜ਼ਰੂਰ ਪ੍ਰਸ਼ਾਸਨ ਦੇ ਬਾਦ ਦਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ ਦਮਦਮੀ ਟਕਸਾਲ ਕਿਉਂਕਿ ਸਤਗੁਰੂ ਸੱਜੇ ਪਾਤਸ਼ਾਹ ਜੀ ਦੇ ਬਚਨ ਹਨ ਬਾਣੀ ਬਾਣਾ ਪ੍ਰਤੱਖ ਪਛਾਣੋ ਸਿੰਘ ਗੁਰੂ ਕਾ ਪੰਖ ਹੀ ਜਾਣੋ ਪਹਿਲਾ ਸਤਿਗੁਰੂ ਜੀ ਨੇ ਬਾਣੀ ਦੀ ਗੱਲ ਬਾਣੀ ਦੀ ਗੱਲ ਕਰੀ ਹੈ ਬਾਅਦ ਵਿੱਚ ਸਤਿਗੁਰਾਂ ਨੇ ਬਾਣੀ ਦੀ ਗੱਲ ਕਰੀ ਹੈ ਤੇ ਗੁਰਮੁਖ ਪਿਆਰਿਓ ਜਿਹੜੀਆਂ ਘਟਨਾਵਾਂ ਘਟ ਰਹੀਆਂ ਨੇ ਉਹ ਬਹੁਤ ਮਤਭਾਗੀਆਂ ਨੇ ਤੇ ਬਹੁਤ ਮਾੜੀਆਂ ਨੇ ਸਭ ਤੋਂ ਪਹਿਲਾਂ ਸਤਕਾਰਯੋਗ ਭਾਈ ਗੁਰਪ੍ਰੀਤ ਸਿੰਘ ਨੇ ਬੋਲਿਆ ਹੈ ਕਿ ਕਈ ਬਾਣਾ ਮੁੱਲ ਖਰੀਦ ਕੇ ਹਨ ਪਰ ਨਹੀਂ ਉੱਥੇ ਸਾਡੇ ਜਥੇਦਾਰਾਂ ਦੀ ਵੀ ਕਮੀ ਹੈ ਤੇ ਸਾਡੀ ਜੋ ਮਾਨ ਮਰਿਆਦਾ ਨਿਕ ਸਿੰਘ ਜਥੇਬੰਦੀਆਂ ਦੀ ਉਹ ਘਟੋ ਘਟ ਦਲ ਪੰਥ ਦੇ ਵਿੱਚ ਸਖਾਈ ਜਾਂਦੀ ਹੈ ਘੋੜਿਆਂ ਦੀ ਸੇਵਾ ਪੰਥ ਦੇ ਪ੍ਰਤੀ ਗੱਲ ਕਰਨਾ ਪਰ ਜਿਸ ਤਰ੍ਹਾਂ ਉਹ ਵੀਰ ਮੀਡੀਆ ਦੇ ਅੱਗੇ ਬਹੁਤ بڑے ਸ਼ਬਦ ਭੈਣਾ ਦੇ ਪ੍ਰਤੀ ਬੋਲ ਰਿਹਾ ਸੀ ਪਰ ਉਹ ਸਿੰਘਾਂ ਵਾਲੇ ਸ਼ਬਦ ਨਹੀਂ ਸੀ ਕਿਸੇ ਮਨਮੁਖ ਦੇ ਸ਼ਬਦ ਹੋ ਸਕਦੇ ਨੇ ਕਿਉਂਕਿ ਇਸ ਗੁਰਵਾਨੀ ਦਾ ਫਰਮਾਨ ਹੈ ਵੇਖ ਪੁਰਾਈਆਂ ਚੱਗੀਆਂ ਮਾਵਾ ਭੈਣਾ ਧੀਆਂ ਜਾਣਾ ਪਰ ਏਕਾ ਨਾਰੀ ਜਤੀ ਹੋਏ ਪਰਤੀ ਭੈਣ ਬਖਾਣਾ ਗੁਰਮਤ ਪਿਆਰਿਓ ਜਿੰਨਾ ਤੇ ਗੁਰਵਾਨੀ ਤੋਂ ਸੋਝੀ ਨਹੀਂ ਲਵਾਂਗੇ ਗੁਰਮਤ ਤੋਂ ਜਾਣੂ ਨਹੀਂ ਹੋਵਾਂਗੇ ਅਸੀਂ ਦੂਜਿਆਂ ਨੂੰ ਕੀ ਦੱਸਾਂਗੇ ਕਟੋ-ਕਟ ਅਮਰ ਛੱਕੇ ਰਹਿਤ ਬੈਤ ਰੱਖਣੀ ਬਾਣੀ ਪੜਨੀ ਬਾਣੀ ਤੋਂ ਜਾਣੂ ਹੋਣਾ ਤੇ ਅੱਗੇ ਬਾਣੀ ਦਾ ਪ੍ਰਚਾਰ ਕਰਨਾ ਸਿੰਘਾਂ ਦਾ ਇਹ ਕੰਮ ਸੀਗਾ ਤੇ ਦੂਸਰੀ ਗੱਲ ਜਿਹੜਾ ਬਾਣਾ ਬਾਣਾ ਕੋਈ ਮੁੱਲ ਲੈ ਕੇ ਪੋਂਦਾ ਮੈਂ ਨਹਿਨ ਸਿੰਘ ਜਥੇਬੰਦੀਆਂ ਨੂੰ ਬਾਬਾ ਬਲਬੀਰ ਸਿੰਘ ਜੀ ਸਾਹਿਬ ਉਹਨਾਂ ਨੂੰ ਬਾਬਾ ਰਾਜ ਰਾਜ ਸਿੰਘ ਉਹਨਾਂ ਨੂੰ ਤੇ ਜਿੰਨੇ ਵੀ ਦਲ ਪੰਥ ਦੇ ਮੁਖੀ ਨੇ ਚਾਹੇ ਉਹ ਦਮਦਮੀ ਟਕਸਾਲ ਦੇ ਮੁਖ ਚਤੇਦਾਰ ਨੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਾਈ ਅਮਰੀਕ ਸਿੰਘ ਜੀ ਜਿੱਥੇ ਸੇਵਾ ਨਿਭਾ ਰਹੇ ਨੇ ਮਿੱਠਾ ਬ੍ਰह्म ਗਿਆਨੀ ਜੀ ਨੇ ਉਸਤਾਦ ਅਨੂਖ ਸਿੰਘ ਜੀ ਹੋਣੀ ਨੇ ਜਿੰਨੇ ਵੀ ਦਲਪੰਥ ਜਾਂ ਦਮਦਮੀ ਟਕਸਾਲ ਦੇ ਜਿੰਨੇ ਵੀ ਬ੍ਰਾਂਚਾਂ ਨੇ ਜਾਂ ਸਿੰਘ ਜਥੇਬੰਦੀਆਂ ਨੇ ਉਹਨਾਂ ਨੂੰ ਆਪਣੇ ਸਿੰਘਾਂ ਦੀ ਇੱਕ ਜਾਂਚ ਕਰਕੇ ਦੇ ਦੇਣੀ ਚਾਹੀਦੀ ਆ ਕੋਈ ਸਰਟੀਫਿਕੇਟ ਵਗੈਰਾ ਦੇਣਾ ਚਾਹੀਦਾ ਵੀ ਇਹ ਮੇਰੇ ਦਲਪੰਥ ਦੇ ਸਾਡੀ ਜਥੇਬੰਦੀ ਦੇ ਸਿੰਘ ਨੇ ਜਿਹੜੇ ਇਸ ਤਰ੍ਹਾਂ ਸਾਡੇ ਬਾਣੀ ਤੇ ਬਾਣੇ ਨੂੰ ਬਦਨਾਮ ਕਰਦੇ ਨੇ ਉਹਨਾਂ ਤੇ ਕਾਰਵਾਈ ਹੋਊਗੀ ਉਹਨਾਂ ਨੂੰ ਬੜੀ ਸਖਤ ਤਾਣਨਾ ਹੈ ਕਿ ਜੇ ਕੋਈ ਗੁਰਵਾਣੀ ਦੀ ਬੇਅਦਬੀ ਤੇ ਬਾਣੇ ਦੀ ਬੇਅਦਬੀ ਕਰਦਾ ਸੀ ਫੜ ਲਿਆ ਤੇ ਬਾਅਦ ਨਹੀਂ ਆਉਣਾ ਬਾਜ ਆਜੋ ਨਹੀਂ ਡੰਡਾ ਫਿਰੂਗਾ ਤੁਹਾਡੇ ਉੱਤੇ ਤੇ ਜਿੱਥੇ ਪੰਥਕ ਕਾਰਵਾਈ ਹੋਊਗੀ ਉੱਥੇ ਨਾਲ ਪ੍ਰਸ਼ਾਸਨ ਕਾਰਵਾਈ ਵੀ ਹੋਊਗੀ ਸਾਡੇ ਨਾਲ ਅਸੀਂ ਸਮੂਹ ਜਿੰਨੇ ਇਲਾਕੇ ਦੇ ਵਿੱਚ ਰਹਿੰਦੇ ਨੇ ਸਾਨੂੰ ਉਹਨਾਂ ਦਾ ਵੀ ਪਤਾ ਜਿਹੜੇ ਕਾਰੋਬਾਰ ਕਰਦੇ ਨੇ ਸਮਾਪੈਣ ਤੇ ਅਸੀਂ ਨੰਗੇ ਚਿੱਟੇ ਕਰਨੇ ਨੇ ਬਾਬਾ ਜੀ ਜਦੋਂ ਬਾਣਾ ਧਾਰਨ ਕੀਤਾ ਜਾਂਦਾ ਕੀ ਕੋਈ ਰਜਿਸਟ੍ਰੇਸ਼ਨ ਹੁੰਦੀ ਆ ਨਿਹੰਗ ਸਿੰਘ ਦੀ ਦੇਖੋ ਜੀ ਟਕਸਾਲ ਦੇ ਵਿੱਚ ਇੱਕ ਮਰਿਆਦਾ ਹੈ ਟਕਸਾਲ 'ਚ ਜਿਹੜਾ ਸਿੰਘ ਜਾਂਦਾ ਉਹਨੂੰ ਬਾਣਾ ਪਵਾਇਆ ਜਾਂਦਾ ਤੇ ਉਹਨੂੰ ਗੁਰਮਤ ਤੋਂ ਜਾਣੂ ਕਰਵਾਇਆ ਜਾਂਦਾ ਮੇਂ ਅੰਗ ਸਿੰਘਾਂ ਦੇ ਵੀ ਇੱਕ ਇਹ ਆ ਵੀ ਦਲ ਪੰਥ ਤੋਂ ਬਗੈਰ ਬਾਣਾ ਨਹੀਂ ਪਰ ਜਿਹੜੇ ਅੱਜ ਆਪ ਮੁਹਾਰੇ ਬਾਣਾ ਪਾਈ ਫਿਰਦੇ ਨੇ ਉਹ ਆਪ ਦੇ ਆਪ ਨੂੰ ਪੜਿਆ ਵਿਚਾਰ ਲੈਣ ਬਾਬਾ ਜੀ ਦੇਖਣ ਨੂੰ ਇਹ ਵੀ ਆਇਆ ਵੀ ਬਾਣੀ ਦਾ ਗਿਆਨ ਨਹੀਂ ਹੁੰਦਾ ਪਰ ਬਾਣਾ ਪਾ ਲੈਂਦੇ ਨੇ ਇਹਨੂੰ ਕਿਵੇਂ ਦੇਖੋ ਜੀ ਉਹ ਤਾਂ ਗੁਰਵਾਣੀ ਨੇ ਸਤਗੁਰਾਂ ਦੇ ਰਹਿਤਨਾਮਿਆਂ ਦੇ ਬਚਨ ਨੇ ਬਾਣੀ ਬਾਣਾ ਪਰ ਤੱਕ ਪਛਾਣੋ ਸਿੰਘ ਗੁਰੂ ਕਾ ਪੰਖ ਹੀ ਜਾਣੋ ਜੇ ਸਾਡੇ ਅੰਦਰ ਬਾਣੀ ਹੋਵੇ ਕਿ ਜਿੱਥੇ ਵੀ ਕਿਤੇ ਗੱਲ ਕਰਦੇ ਆ ਗੁਰਵਾਣੀ ਦੀ ਦਲੀਲ ਤੇ ਗੱਲ ਕਰਦੇ ਆ ਜੇ ਅਸੀਂ ਬਾਣੀ ਪੜਦੇ ਆ ਤਦੇ ਦਲੀਲ ਨਾਲ ਗੱਲ ਕਰਦੇ ਆ ਕਹਿੰਦਾ ਅਸੀਂ ਜਾ ਕੇ ਕਿਸੇ ਨੂੰ ਹਊਆ ਬਣ ਕੇ ਨਾ ਸਿੱਖ ਕਿਸੇ ਤੋਂ ਡਰਦਾ ਤੇ ਨਾ ਕਿਸੇ ਨੂੰ ਡਰਾਉਂਦਾ ਪੈ ਕਾ ਹਉ ਕੋ ਦੇ ਤਾ ਨੈ ਪੈਮਾਨ ਨਾਮ ਸਤਿਗੁਰੂ ਸੱਚੇ ਪਾਤਸ਼ਾਹ ਗੁਰ ਤੇਗ ਬਹਾਦਰ ਸੱਚੇ ਪਾਛਾ ਜੀ ਬਚਲੇ ਨਾ ਗੁਰੂ ਦਾ ਸਿੱਖ ਕਿਸੇ ਤੋਂ ਡਰਦਾ ਹੈ ਤੇ ਨਾ ਸਤਿਗੁਰੂ ਦਾ ਸਿੱਖ ਕਿਸੇ ਨੂੰ ਡਰ ਦਿੰਦਾ ਹੈ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਗੁਰਪ੍ਰੀਤ ਸਿੰਘ ਖਾਲਸਾ ਨਾਮ ਮੇਰਾ ਤੇ ਦਸ਼ਮੇਸ਼ ਖਾਲਸਾ ਸੇਵਾਦਾਰ ਸਮਰਾਲਾ ਤੇ ਗੁਰੂ ਕੀ ਜੀ ਹੈ ਜਿਹੜਾ ਇਕੱਠੇ ਹੋਣ ਦਾ ਕਾਰਨ ਹੈ ਕੀ ਕਾਰਨ ਹੈ ਇਹ ਇਕੱਠੇ ਹੋਣ ਦਾ ਕਾਰਨ ਇਹ ਆ ਜੂ ਕਿ ਆਪਾਂ ਦੇਖ ਵੀ ਆਂ ਵੀ ਰੋਜ਼ ਕੋਈ ਨਾ ਕੋਈ ਬਾਹਰ ਦਾਤਾਂ ਜਿਹੜੀਆਂ ਹੋ ਰਹੀਆਂ ਨੇ ਨਿਹੰਗ ਸਿੰਘਾਂ ਦੇ ਨਾਂ 'ਤੇ ਬਦਨਾਮ ਹੋ ਰਹੇ ਨੇ ਵਿੱਚ ਜੀ ਉਸ ਦੇ ਸਬੰਧ ਦੇ ਵਿੱਚ ਅੱਜ ਦੇ ਸਾਰੇ ਇੱਥੇ ਇਕੱਠੇ ਹੋਏ ਆਂ ਵੀ ਭਾਈ ਵੀ ਜਿਹੜੇ ਸਾਡੇ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਬਣੀ ਹੋਈ ਆ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆ ਵੀ ਭਾਈ ਸਾਰੇ ਧਰਮ ਉੱਜਣ ਯੋਗ ਨੇ ਸਾਰੇ ਧਰਮ ਦਾ ਸਤਿਕਾਰ ਚਾਹੁੰਦੇ ਆ ਵੀ ਕੋਈ ਵੀ ਐਸੀ ਗਲਤੀ ਨਾ ਕਰੋ ਇਸ ਦੇ ਨਾਲ ਕਿਸੇ ਵੀ ਧਰਮ ਦੀ ਵਿਖੇਦੀ ਹੋਵੇ ਜਾਂ ਕਿਸੇ ਵੀ ਧਰਮ ਨੂੰ ਅਗਲਾ ਮਾੜਾ ਚੰਗਾ ਬੁਲੇ ਜੀ ਅੱਜ ਕੀ ਫੈਸਲਾ ਲਿਆ ਗਿਆ ਜਿਹੜਾ ਅੱਜ ਅਸੀਂ ਇਹ ਫੈਸਲਾ ਲਿਆ ਹੈ ਜੀ ਵੀ ਬਾਣਾ ਪਾ ਕੇ ਕੋਈ ਵੀ ਨਿਹੰਗ ਸਿੰਘ ਗਲਤ ਕੰਮ ਕਰਦਾ ਹੈ ਜਾਂ ਕਿਸੇ ਨਾਲ ਧੱਕਾ ਕਰਦਾ ਹੈ ਜਾਂ ਸਾਨੂੰ ਪਤਾ ਲੱਗਿਆ ਵੀ ਬਾਣੇ ਦੀ ਆੜ ਦੇ ਵਿੱਚ ਕੋਈ ਚਿੱਟਾ ਵੇਚ ਰਹੇ ਨੇ ਸਮੈਕ ਵੇਚ ਰਹੇ ਨੇ ਜਾਂ ਸੱਟੇਬਾਜ਼ੀ ਕਰ ਰਹੇ ਨੇ ਵੀ ਉਹਨਾਂ ਨੂੰ ਸਖਤ ਤੋਂ ਸਖਤ ਹਦਾਇਤ ਆ ਵੀ ਭਾਈ ਜਾ ਤਾਂ ਇਹ ਚੀਜ਼ਾਂ ਤੋਂ ਹਟਜੋ ਨਹੀਂ ਫਿਰ ਸਾਡੇ ਵੱਲੋਂ ਜਿਹੜੀ ਕਾਰਵਾਈ ਸੰਘਾ ਵੱਲੋਂ ਹੋਣੀ ਆ ਉਹ ਤਾਂ ਹੋਣੀ ਆ ਹੋਣੀ ਆ ਕੋਲ ਖੜ ਕੇ ਪ੍ਰਸ਼ਾਸਨ ਤੋਂ ਜਿਹੜੀ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਾਂਗੇ ਵੀ ਜਿਹੜਾ ਆਪਣੇ ਏਰੀਆ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਦਾ ਵੀ ਉਹਦੇ ਤੇ ਵੀ ਤੁਸੀਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਬਾਬਾ ਜੀ ਤੁਸੀਂ ਬਾਣੇ ਦੀ ਗੱਲ ਕੀਤੀ ਆ ਵੀ ਬਾਣਾ ਪਾ ਕੇ ਜਿਹੜੇ ਅ ਸ਼ਰਾਬੀ ਅੰਸਰ ਨੇ ਉਹ ਅ ਦੋਗਟ ਨਾਮਾ ਕਰਦੇ ਨੇ ਉਹ ਮੇਨ ਜਿਹੜੀ ਕੋਈ ਹੈ ਬੰਦਾ ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਹਾਂ ਇਹ ਨਸ਼ੇ ਵੇਚਦਾ ਵਾਜਾ ਵੇਚਦਾ ਦੇਖੋ ਉਹ ਵੀ ਤੁਹਾਡੇ ਸਾਹਮਣੇ ਥੋੜੇ ਚਿਰ ਸਾਡੇ ਕੋਲ ਪ੍ਰੂਫ ਆ ਜਾਣਗੇ ਫਿਰ ਅਸੀਂ ਵਿਧ ਪ੍ਰੂਫ ਮੀਡੀਆ ਸਾਹਮਣੇ ਫੇਰਾਵਾਂਗੇ ਫਿਰ ਅਸੀਂ ਸ਼ਰ੍ਹਾਂਵੇਂ ਲਗੇ ਚਟੇ ਹੋ ਕੇ ਸਿੱਧੇ ਹੋਵਾਂਗੇ ਉਹਨਾਂ ਨੂੰ ਅੱਜ ਅਸੀਂ ਤੁਹਾਡੇ ਰਾਹੀਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਭਾਈ ਜਿਹੜਾ ਤੁਸੀਂ ਇਹ ਕਰਮ ਕਰ ਰਹੇ ਹੋ ਬਾਣਾ ਪਾ ਕੇ ਵੀ ਜਾਂ ਤਾਂ ਹਟ ਜਾਓ ਸੰਭਲ ਜਾਓ ਨਹੀਂ ਫਿਰ ਜੋ ਸਾਥੋ ਜੋ ਕਾਰਵਾਈ ਹੋਗੀ ਫਿਰ ਅਸੀਂ ਉਹ ਕਰਾਂਗੇ ਬਾਬਾ ਜੀ ਜਦੋਂ ਨਿਹੰਗ ਸਿੰਘ ਆ ਧਾਰਨ ਕਰਦੇ ਨੇ ਤਾਂ ਕੋਈ ਸਿਖਲਾਈ ਹੁੰਦੀ ਆ ਗੁਰਮਤ ਦਾ ਉਹਨਾਂ ਨੂੰ ਧਿਆਨ ਵੀ ਦਿੱਤਾ ਜਾਂਦਾ ਜੀ ਬਿਲਕੁਲ ਜੀ ਕਿਉਂ ਕੱਚੇ ਨੇ ਨਿਹੰਗ ਸਿੰਘ ਇਹਨਾਂ ਗੱਲਾਂ ਤੋਂ ਦੇਖੋ ਸਭ ਤੋਂ ਪਹਿਲਾਂ ਮਾਰਾ ਕਰਨਾ ਬਾਣੀ ਫਿਰ ਬਾਣਾ ਜਦੋਂ ਸਾਨੂੰ ਹੁਣ ਬਾਣੀ ਦਾ ਹੀ ਗਿਆਨ ਨਹੀਂ ਹੈਗਾ ਬਾਣਾ ਅਸੀਂ ਪਾ ਲੰਨੇ ਆ ਹਨਾ ਇਸ ਤੋਂ ਇਹ ਆ ਵੀ ਜਦੋਂ ਅਸੀਂ ਆਪਣੇ ਆਪ 'ਚ ਪਰਫਖ ਨਹੀਂ ਹੈਗੇ ਅਸੀਂ ਦੂਸਰੇ ਨੂੰ ਕੀ ਮਤ ਦਵਾਂਗੇ ਉਹ ਭਈ ਜਿਹੜਾ ਬਾਣਾ ਬਏ ਕਿਹਦੇ ਵੱਲੋਂ ਦਿੱਤਾ ਜਾਂਦਾ ਕੋਈ ਧਰਮ ਦੇ ਆਗੂ ਹੈਗੇ ਆ ਜਿਹੜੇ ਇਹਨਾਂ ਨੂੰ ਜੁਆਇਨ ਕਰਾਉਂਦੇ ਨੇ ਜਾਂ ਇਹ ਆਪਣੇ ਆਪ ਇਹ ਜੁਆਇਨ ਕਰ ਲੈਂਦੇ ਨੇ ਦੇਖੋ ਬਾਣਾ ਤੋਂ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੋਇਆ ਠੀਕ ਹੈ ਜੀ ਹੁਣ ਜਿ ਕਈ ਇਹ ਐ ਐ ਕਰਦੇ ਨੇ ਹੁਣ ਜਦੋਂ ਮੈਂ 2 ਮਹੀਨੇ ਪਹਿਲਾਂ ਅਸੀਂ ਉਮਰ ਸ਼ਗਿਆ ਮਨਮਤ ਕੀਤੀ ਆਪਣਾ ਬਾਣਾ ਲਿਆਂਦਾ ਉੱਥੋਂ ਬਣਿਆ ਬਣਾਇਆ ਦੇਖੋ ਜਿੱਥੋਂ ਅੱਜ ਕੱਲ ਮਿਲੇ ਜਾਂਦਾ ਹਨਾ ਬਾਣਾ ਪਾਉਂਦੇ ਨੇ ਬਾਣਾ ਪਾ ਕੇ ਆਪਣੇ ਆਪ ਨੂੰ ਨਿਹੰਗ ਸਿੰਘ ਦੱਸਦੇ ਨੇ ਜਾਨਕੀ ਅਸਲ ਬਾਣਾ ਤਾਂ ਉਹ ਆ ਜਦੋਂ ਗੱਲ ਪੌਂਦਲੇ ਵਿੱਚ ਬੰਦਾ ਰਹਿ ਕੇ ਉਥੇ ਸੇਵਾ ਕਰਦਾ ਠੀਕ ਆ ਜੀ ਮर्यादा ਨੂੰ ਸਮਝਦਾ ਹੈ ਨਾ ਤੇ ਫੇਰ ਬਾਣਾ ਧਾਰਨ ਹੁੰਦਾ ਪਿਛਲੇ ਦਿਨੀ ਨਿਹੰਗ ਸਿੰਘ ਦਾ ਬਾਣਾ ਪਾ ਕੇ ਸ਼ਰਧਾਲੂਆਂ ਦੇ ਵੱਲੋਂ ਨਸ਼ਾ ਵੇਚਣ ਤੇ